ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਸਨੀ ਬਾਠ, ਬਾਠ ਡੇਅਰੀ ਫਾਰਮ ਤੋਂ। ਤੇ ਅੱਜ ਆਪਣੇ ਲੈਂਟਰ ਦੀ ਤਿਆਰੀ ਆ। ਇੱਧਰ ਬੰਟੀ ਬੈਂਸ ਹੋਣੀ ਆ ਗਏ ਆ, ਪਾਈਪ ਪਾਉਣ ਡਏ। ਬੰਟੀ, ਕਿੱਦਾਂ?
ਵਧੀਆ ਵੀਰ ਜੀ।
ਠੀਕ ਠਾਕ ਆ?
ਹੋਰ?
ਕਿੱਦਾਂ, ਪੈ ਜੂ ਲੈਂਟਰ ਅੱਜ ਫਿਰ? ਮਹਾਰਾਜ ਬਾਬਾ ਮੀਂਹ ਨਾ ਪਾਵੇ ਤੇ ਲੈਂਟਰ ਪੈ ਜਾਣਾ ਅੱਜ, ਹੈਂ। ਚੜ੍ਹਦੀ ਕਲਾ ਹੋ ਜਾਣੀ ਆ। ਪਾ ਦੇ ਵੀਰ ਮੇਰਾ ਪੈਪ ਪੂਪ, ਫਿਰ ਤੇਲ ਤੂਲ ਮਾਰੀਏ ਆਪਾਂ। ਹੋਰ ਸਭ ਠੀਕ ਠਾਕ ਆ? ਬੰਦੇ ਆਈ ਜਾਂਦੇ ਆ, ਮਿਸਤਰੀ ਆ ਗਏ ਆ ਵੀਰ ਹੋਣੀ। ਹੋਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਚੜ੍ਹਦੀ ਕਲਾ, ਮਾਰੀ ਜਾਓ ਖੁੱਡੇ, ਤੋੜ ਭੰਨ ਕਰਨ ਡੈ ਪਓ ਬਸ ਵਕਤ ਹੀ।
ਬਾਬਾ ਤਾਂ ਅੱਗੇ ਮੰਨ ਜਾਂਦਾ ਆ। ਮੈਂ ਵੇਖ ਲਾ ਤਰੀਕੇ ਨਾਲ ਕੀਤਾ ਈ ਸਾਰਾ। ਮੈਂ ਫੱਟਿਆਂ ਦੀ ਵੀ ਨਹੀਂ ਇੰਨੀ ਲੋੜ ਪਈ। ਲੱਖਾ ਡਿਆ ਵਾ ਉਹ ਆ ਜਿਹੜਾ। ਸਿਰਫ ਬੀਮਾਂ ਵਾਲੀ ਆ ਬੀਮ।
ਆਹੋ, ਚਲੋ ਮਹਾਰਾਜ ਸਿਰੇ ਲਾਵੇ ਕੰਮ ਯਾਰ ਅੱਜ। ਹੋਰ ਸੁਣਾ ਨਵੀਂ ਤਾਜ਼ੀ, ਕਾਇਮ ਆ? ਮੌਸਮ ਬੜਾ ਖਰਾਬ ਆ ਤੇ ਡਰ ਜਿਹਾ ਲੱਗੀ ਜਾਂਦਾ ਈ ਓ, ਸਮਾਨ ਮੰਗਾਈਏ ਕਿ ਨਾ ਮੰਗਾਈਏ। ਉਹਦਾ ਮੈਂ ਕਹਿ ਤਾ ਉਹਨਾਂ ਨੂੰ। ਹਾਂ ਸਨੀ ਓਏ, ਇੱਕ ਉਹ ਆਪਣਾ ਨਿੱਕਾ ਜਿਹਾ ਫੈਨ ਆਵਾਜ਼ਾਂ ਡਿਆ ਮਾਰਨ ਆਪਾਂ ਨੂੰ, ਚੱਲ ਗਿਆ ਅੰਦਰ। ਕੀ ਹਾਲ ਚਾਲ? ਹੈਲੋ, ਹੈਲੋ, ਹੈਲੋ ਕਰ ਦੋ ਨਾ ਫਰੈਂਡਸ ਨੂੰ। Hello friends. Bunty ਪੂਰਾ ਗੱਜੂਗਾ ਅੱਜ ਕੇ, ਵੇਖ ਵੈਦਰ ਚੈੱਕ ਕਰ ਦੋ। ਉਧਰ ਬੰਦਾ ਇੱਕ ਥੱਲੇ ਆਇਆ, ਉਹ ਕੀ ਕਹਿੰਦਾ ਵਾ?
ਕੀਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋਈ ਲਾਗੈ, ਜਾ ਕੋ ਪ੍ਰਭ ਕਾ ਬਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜਨ ਗੋਬਿੰਦ ਕਾ ਸੋ ਪਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਜੀ ਸਹਾਇ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਗੁਰੂ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਤੇਗ ਬਹਾਦਰ ਸਿਮਰੈ
ਵਾਹਿਗੁਰੂ।
ਪੰਜਾਂ ਪਿਆਰਿਆਂ, ਸਾਹਿਬਜ਼ਾਦਿਆਂ, 40 ਮੁਕਤਿਆਂ।
ਹੱਠੀਆਂ ਜਤੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ, ਵੰਡ ਕਰਕੇ ਛਕਿਆ, ਦੇਗ ਚਲਾਈ ਤੇਗ ਵਾਹਿਗੁਰੂ ਤੇ ਅੰਮ੍ਰਿਤ ਪੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੂੰ ਧਰਮ ਭੇਟ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਗਰਦਨਾਂ ਵੱਢ ਦਿੱਤੇ, ਤਨ ਆਰੇ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਦੀ ਵਰਤਮਾਨ ਨਿਭਾਈ। ਤਿਨ੍ਹਾਂ ਪੁਰਾਤਨ ਅਤੇ ਵਰਤਮਾਨ ਦੇ ਸਰਬੱਤ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਛੋਟੇ ਵਾਲੇ ਛੋਟੇ ਵਾਹਿਗੁਰੂ ਜੀ ਕਾ ਸਰਬ ਸੁਖ ਹੋਵੈ, ਜਹਾਂ ਜਹਾਂ ਖਾਲਸਾ ਦੀ ਸਹਾਇ, ਤਹਾਂ ਤਹਾਂ ਵਸਿਆ ਵਿਲਾਇਤ। ਦੇਗ ਤੇਗ ਫਤਿਹ ਬਿਰਦ ਕੀ ਪੈਠ ਪੰਥ ਕੀ ਜੀਤ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚਮਕੀਆਂ ਝੰਡੇ ਕੋ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮਾਤ ਕੀ ਮਾਤ ਪਾਤਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਤੇ ਸਦਾ ਸਹਾਇ, ਦਾਤਾਰ ਜੀ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਗੁਰੂ ਪਿਆਰੇ ਖਾਲਸਾ ਜੀ ਤੋਂ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਰਾਸਰਿਆਂ ਦੇ ਆਸਰੇ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਆਪ ਜੀ ਦੇ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਕਿ ਆਪ ਜੀ ਦੇ ਘਰੋਂ ਘਰ ਆਏ ਹੋਏ ਸੇਵਕ ਵਾਸੀ ਸਰਦਾਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਸਮੂਹ ਪਰਿਵਾਰ ਤੇ ਨਵੇਂ ਕਾਰੋਬਾਰ ਸਤਿਗੁਰੂ ਜੀ ਬਖਸ਼ਿਸ਼ ਕੀਤੇ ਹਨ। ਹਾਲ ਦੇ ਲੱਗਣ ਦੀ ਸਤਿਗੁਰੂ ਜੀ ਹਾਲ ਆਉਣ ਨੂੰ ਸਤਿਗੁਰੂ ਆਪ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਨ, ਕਿਰਪਾ ਕਰਨੀ। ਸੇਵਕਾਂ ਦੇ ਆਰੰਭੇ ਕਾਰਜਾਂ ਦੇ ਵਿੱਚ ਸਫਲਤਾ ਬਖਸ਼ਿਸ਼ ਕਰਨੀ, ਅੰਗ ਸੰਗ ਹੋ ਕੇ ਵਰਤਣਾ ਜੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਮਿਸਤਰੀ ਜਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨਾ, ਪਰਿਵਾਰ ਤੇ ਚੜ੍ਹਦੀ ਕਲਾ ਕਰਨੀ, ਦਰੋਂ ਨਾਮ ਦਾਨ ਭਰੋਸਾ ਦਾਨ ਬਖਸ਼ ਕੇ ਨਿਹਾਲ ਕਿਰਤਾਰਥ ਕਰਨੇ। ਵਿਦੇਸ਼ਾਂ ਵਿੱਚ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਸਤਿਗੁਰੂ ਦੀ ਤਰੱਕੀਆਂ ਬਖਸ਼ਿਸ਼ ਕਰਨੀਆਂ, ਨਵੇਂ ਕਾਰੋਬਾਰ ਸਤਿਗੁਰੂ ਜੀ ਸੁੱਖ ਹਰਜਨ ਕਰਨੀ, ਕਿਰਪਾ ਕਰਨੀ ਸਤਿਗੁਰੂ ਜੀ, ਚੜ੍ਹਦੀ ਕਲਾ ਵਿੱਚ ਰੱਖਣੇ, ਕਿਰਪਾ ਕਰਨੀ ਸਤਿਗੁਰੂ ਜੀਓ। ਆਪ ਜੀ ਕੇ ਹਜ਼ੂਰ ਵਿਖੇ ਪ੍ਰਸਾਦ ਹਾਜ਼ਰ ਪ੍ਰਵਾਨ ਹੋਵੇ, ਪ੍ਰਵਾਨ ਹੋਵੇ ਪ੍ਰਸਾਦ। ਸੰਗਤਾਂ।
ਵਿੱਚ ਵਰਤਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਕਿਰਪਾ ਕਰੋ, ਅਰਦਾਸ ਬੇਨਤੀ ਪ੍ਰਵਾਨ ਕਰਕੇ ਸਤਿਗੁਰੂ ਜੀ ਲੈਂਟਰ ਪਾਉਣ ਦੀ ਆਗਿਆ ਬਖਸ਼ਿਸ਼ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੈ।
ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ, ਅੱਜ ਲੈਂਟਰ ਪੈ ਰਿਹਾ ਏ। ਅੱਜ ਤੋਂ ਬਾਅਦ ਥੋੜ੍ਹਾ ਜਿਹਾ ਕੰਮ ਸੌਖਾ ਹੋਇਆ ਕਰੂਗਾ, ਨਹੀਂ ਤਾਂ ਅੱਗੇ ਬੜੀ ਤੰਗੀ ਆਉਂਦੀ ਸੀ, ਉੱਧਰਲੇ ਬੰਨੇ ਡੰਗਰ ਹੁੰਦੇ ਸੀ, ਮੀਂਹ ਮੂੰਹ ਕਰਕੇ ਉੱਦਾਂ ਵੀ ਪ੍ਰੋਬਲਮ ਆਉਂਦੀ ਥੋੜ੍ਹੀ ਜਿਹੀ। ਹੁਣ ਲੈਂਟਰ ਪੈ ਜਾਣਾ ਅੱਜ ਤੇ ਫਿਰ ਥੱਲੇ ਕੰਮ ਸਟਾਰਟ ਕਰ ਦੇਣਾ ਥੋੜ੍ਹੇ ਦਿਨ ਤੱਕ। ਲੈਂਟਰ ਪੈਣ ਡਿਆ ਪਿਆ ਏ। ਤੁਹਾਨੂੰ ਵਿਖਾਉਂਦੇ ਅੱਜ ਸਾਰਾ ਸਿਸਟਮ, ਅੱਜ ਦਾ ਵਲੋਗ ਸਾਰਾ ਵਿਖਾਉਂਦੇ ਤੁਹਾਨੂੰ ਬਣਾ ਕੇ। ਬੜੇ ਦਿਨ ਹੋ ਗਏ ਵਲੋਗ ਨਹੀਂ ਪਿਆ ਚੰਗੀ ਤਰ੍ਹਾਂ, ਅਸੀਂ ਸੋਚਿਆ ਚੱਲ ਅੱਜ ਵਲੋਗ ਪਾ ਦਿੰਦੇ ਹਾਂ। ਕੰਮ ਚੱਲੀ ਜਾਂਦਾ, ਬਾਕੀ ਸਾਰਾ ਕੰਮ ਰੈਡੀ ਹੈ, ਲੈਂਟਰ ਪਈ ਜਾਂਦਾ ਤੇ ਥੋੜ੍ਹੀ ਜਿਹੀ ਮੀਂਹ ਦੀ ਸੰਭਾਵਨਾ ਅੱਜ। ਵੇਖੋ ਹੁਣ ਮੀਂਹ ਪੈਂਦਾ ਜਾਂ ਨਹੀਂ ਪੈਂਦਾ। ਆਪਣੇ ਵੱਲੋਂ ਤੇ ਕੋਸ਼ਿਸ਼ ਆ ਟਾਈਮ ਸਿਰ ਪੈ ਜੇ, ਕਿਉਂਕਿ ਬਾਅਦ ਵਿੱਚ ਕੰਮ ਬਹੁਤ ਖਰਾਬ ਹੁੰਦਾ।
ਕੀ ਗੱਲ, ਬੋਲਦਾ ਕਿਉਂ ਨਹੀਂ? ਵਲੌਗ ਬਣਾਉਣ ਡਿਆ ਉਦੋਂ।
ਨਾ ਨਾ, ਹੋਰ ਪ੍ਰੇਮ ਪਿਆਰ ਨਾਲ ਦੱਸਣ ਦੇ ਹੌਲੀ ਹੌਲੀ ਕੇ।
ਹੈ ਕਿੱਦਾਂ? ਇੱਧਰ ਆਪਣੇ ਭਾਜੀ ਵੱਲ ਵੀ ਮਾਰੋ ਥੋੜਾ ਜਿਹਾ।
ਆ ਆਪਣੇ ਇੰਜੀਨੀਅਰ ਸਾਹਿਬ ਚੈਕਿੰਗ ਕਰਨ ਆਏ, ਵਜਨ ਪਾ ਕੇ ਵਜਨ ਡਏ ਪਾਉਣ।
ਇਹ ਇੰਜੀਨੀਅਰ ਸਾਹਿਬ ਆਏ ਚੈੱਕ ਕਰਨ, ਵਜਨ ਪਾ ਕੇ ਕਾਂਡੇ ਚੈੱਕ ਅਸੀਂ ਜੀ ਅਲਟਰਾਟੈਕ ਸੀਮੈਂਟ ਕਿੱਦਾਂ ਵਧੀਆ ਵਾ, ਤੇ ਵਜਨ ਪਾ ਕੇ ਚੈੱਕ ਕਰਨੇ ਅਲਟਰਾਟੈਕ ਸੀਮੈਂਟ ਦਾ।
ਆਹ ਇਹ ਉਹ ਕੰਪਨੀ ਵੱਲੋਂ ਉਹਨਾਂ ਨੇ ਘਲਾਇਆ ਨਾ ਉੱਥੋਂ ਵੀ ਚੈਕਿੰਗ ਕਰਕੇ ਆਓ, ਕੀ ਹਿਸਾਬ ਕਿਤਾਬ ਆ, ਮਾੜਾ ਤਾਂ ਨਹੀਂ ਕੰਮ ਹੋਣ ਡਿਆ, ਕੰਮ ਕੱਚਾ ਤਾਂ ਨਹੀਂ ਆ। ਥੱਲੇ ਬੰਨੇ ਅਜੇ ਆਪਣੇ ਇਦਾਂ ਹੀ ਆ।
ਤਰੀਆਂ ਜਿਹੀਆਂ ਚੰਗੀ ਤਰ੍ਹਾਂ ਲਾ ਲਓ।
ਬਾਲਟੀ ਦੇ ਉੱਤੇ ਕੋਈ ਚੀਜ਼ ਲਿਆ ਦੇਣੀ, ਕੱਪੜਾ ਕੋਣ।
ਹੁਣੇ ਵਿਹਲੀ ਹੋਈ ਨਹੀਂ, ਕੱਪੜੇ ਦੀ ਲੋੜ ਨਹੀਂ ਆ।
ਆਹੋ, ਅਖਬਾਰ ਹੀ ਰੱਖ ਦੇ ਮਾੜੀ ਜਿਹੀ।
ਬਾਹਰ ਹੀ ਰੱਖਣੀ।
ਹਾਂ, ਕਿੱਦਾਂ ਲੈਂਟਰ ਸਹੀ ਆ? ਕੱਚਾ ਤਾਂ ਨਹੀਂ ਕੰਮ?
ਨਹੀਂ ਨਹੀਂ ਭਰਾਵਾ, ਪੱਕਾ ਹੀ ਆ।
ਚੱਲ ਵਧੀਆ ਫਿਰ ਤੇ। ਆ ਮੇਰੇ ਵੀਰੋ, ਅੱਜ ਕੰਮ ਫਾਈਨਲ ਹੋ ਜਾਣਾ ਲੈਂਟਰ ਵਾਲਾ। ਸ਼ਾਮ ਨੂੰ 5-6 ਵੱਜ ਹੀ ਜਾਣੇ ਆ ਲੈਂਟਰ ਪੈਂਦਿਆਂ ਪੈਂਦਿਆਂ, ਕਿਉਂਕਿ ਸਵੇਰੇ ਥੋੜ੍ਹਾ ਜਿਹਾ ਕੰਮ ਲੇਟ ਹੋ ਗਿਆ। ਆਪਣੇ ਵੱਲੋਂ ਤੇ ਪੂਰਾ ਖਿੱਚ ਕੇ ਇਹ ਕੰਮ ਰੱਖਿਆ ਤੇ ਪਰ ਫਿਰ ਵੀ ਲੇਟ ਹੋ ਹੀ ਗਿਆ। ਅੱਜ ਦੀ ਅੱਜ 4 ਲੈਂਟਰ ਪੈਣ ਡੇ ਆ ਤੇ ਮਿਸਤਰੀਆਂ ਨੇ ਜਿਹੜਾ ਬੋਰੇ ਸੀਮਟ ਵਾਲੇ ਉਹ ਵੀ ਥੋੜ੍ਹੇ ਜਿਹੇ ਢਿੱਲੇ ਚੱਲਣ ਡੇ ਆ ਤੇ ਲੈਂਟਰ ਵੀ ਅੱਜ 4 ਆ ਆਹ ਲਾਗੇ ਬੰਨੇ ਆਪਣੇ। ਚਲੋ ਕੋਈ ਨਹੀਂ, ਸੀਮਟ ਵਾਲਿਆਂ ਨੇ ਸਵੇਰੇ ਲੇਟ ਕਰਤਾ ਕੰਮ, ਸੀਮਟ ਉਡੀਕਦੇ ਉਡੀਕਦੇ ਥੋੜ੍ਹੇ ਲੇਟ ਹੋ ਗਏ। ਉਹ ਮੈਂ ਕਿਹਾ ਉਹਨਾਂ ਨੂੰ ਫੋਨ ਕਰ ਦੇਣਾ ਸੀ, ਸੀਮਟ ਘਲਾ ਦੋ। ਕਰਤਾ।
ਉਹ ਨਹੀਂ ਹੈਗੇ ਮੇਰੇ ਕੋਲ ਬਾਨਾ ਨਹੀਂ ਨਾ, ਮੈਂ ਨਾਲ ਫਿਰ
ਆ ਆਪਣੇ ਇਲੈਕਟ੍ਰੀਸ਼ੀਅਨ ਭਾਜੀ ਆਏ ਆ, ਇਹਨਾਂ ਨੇ ਸਾਰਾ ਕੰਮ ਕੀਤਾ ਏ।
ਉਹ ਬੰਦ ਕਰਦੇ ਠੀਕ ਆ। ਲਓ ਵੀ ਮਿੱਤਰੋ, ਬੰਦੇ ਆਏ ਆ ਬੜੇ ਬੜੇ ਤਗੜੇ। ਬੰਟੀ ਬੈਂਸ ਆਇਆ ਵਾ, ਰੋਬਿਨ ਔਜਲਾ ਆਇਆ ਵਾ ਤੇ ਸ਼ਵਨ ਸੰਧੂ। ਤੇ ਵਲੌਗ ਬਣਾ ਲਈਏ ਮੈਂ। ਇਹਦੇ ਰਾਜਾ ਠੇਕੇਦਾਰ ਜੱਦੋ ਜਹਿਦ ਹੋ ਰਿਹਾ ਪਿੱਲਰ ਨਾਲ। ਠੇਕੇਦਾਰ ਸਾਹਿਬ ਦੱਸੋ, ਪੈ ਜੂਗਾ ਲੈਂਟਰ ਅੱਜ? ਹਾਏ ਰੱਬਾ, ਐਦਾਂ ਨਾ ਬੋਲਿਆ ਕਰ, ਤੇ ਬੂਟ ਸਾਰੇ ਭੇਲੇ ਆ। ਤੇ ਦੂਜੇ ਪਾਂ ਗਮ ਬੂਟ ਨਹੀਂ ਹੈਗੇ? ਗਮ ਬੂਟ
ਆਹ ਅੱਜ ਲੈਂਟਰ ਪੈਣ ਡਿਆ।
ਪੈ ਗਿਆ ਲੈਂਟਰ ਤੇ। ਬਾਬੇ ਦੀ ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਆਪਾਂ ਹੁਣ ਗਿੰਬਲ ਲੈ ਕੇ ਆਉਣੀ ਵਧੀਆ ਜੀ ਇੱਕ।
ਕਿਹੜਾ ਬੰਦਾ?
ਸਾਡੇ ਬੱਕਰੇ ਦੇ ਲੱਗੀ ਸੀ ਸੱਟ, ਬੱਕਰਾ ਕੱਲ ਡਿੱਗ ਗਿਆ ਪੌੜੀ ਤੋਂ, ਤੇ ਉਹਦਾ ਇੱਧਰ ਠੇਕੇਦਾਰ ਸਾਹਿਬ ਪਤਾ ਲੈਣ ਡੇ ਆ ਤੇ ਉਹ ਅਫਸੋਸ ਮਨਾਉਣ ਡਿਆ ਕਿ ਮੈਨੂੰ ਨਹੀਂ ਸੱਦਿਆ।
ਸਹੀ ਗੱਲ ਈ।
ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਲੈਂਟਰ ਪੈ ਜਾਣਾ ਬਸ, ਹੋਰ 2-3 ਘੰਟਿਆਂ ਤੱਕ ਫਾਈਨਲ ਚ ਆ ਜਾਣਾ ਵਾ। ਪੈ ਗਿਆ ਵਾ 3-4 ਸੈਂਕੜੇ ਪੈ ਗਿਆ, 8-10 ਸੈਂਕੜੇ ਰਹਿ ਗਿਆ ਤੇ ਬਸ ਪੈ ਜਾਣਾ। ਮਹਾਰਾਜ ਸੁੱਖ ਰੱਖੇ, ਮੀਂਹ ਨਾ ਆਵੇ ਬਸ, ਡਰਾਉਂਦਾ ਰੱਬ ਡਰਾਵੇ ਨਾ, ਫਿਰ ਪੈ ਜਾਣਾ। ਕਿਉਂ ਬੰਟੀ ਦੱਸ, ਪੈਊਗਾ ਲੈਂਟਰ ਛੇਤੀ? ਹੁਣ ਕਿੰਨਾ ਟਾਈਮ ਲੱਗੂਗਾ?
ਪੈ ਗਿਆ 2 ਘੰਟੇ।
ਲੈਂਟਰ ਪੈ ਗਿਆ ਕਿ ਰੋਬਨ ਤੁਸੀਂ ਦੱਸੋ?
ਨਹੀਂ, ਮੀਂਹ ਨਹੀਂ ਪੈਣਾ, ਪੈ ਜਾਣਾ ਲੈਂਟਰ ਟਾਈਮ।
ਲੈਂਟਰ ਤੇ ਪੈ ਜਾਣਾ ਟਾਈਮ ਨਾ। ਰਾਜਵੀਰ ਸਰ ਤੁਸੀਂ ਦੱਸੋ ਕਿੰਨੇ ਕੁ ਚਿਰ ਚ ਲੈਂਟਰ ਪੈ ਜਾਊਗਾ? ਤੁਹਾਡਾ ਵਿਊ ਆਉਣ ਡਿਆ ਕਿਤੇ ਸਰ ਬੜਾ ਘੈਂਟ, ਬੜੀ ਗੱਲਬਾਤ ਆਉਣ ਡਈ ਤੇ ਮੈਂ ਫੋਟੋ ਖਿੱਚਣੀ ਹੋਣੀ। ਬੱਦਲ ਬਹੁਤ ਗੱਜਣ ਡਿਆ ਭਰਾ, ਡਰ ਲੱਗਣ ਡਿਆ, ਮਹਾਰਾਜ ਸੁੱਖ ਰੱਖੇ, ਮੀਂਹ ਨਾ ਆਵੇ ਬਸ, ਡਰਾਉਣ ਡਿਆ ਰੱਬ ਪੂਰਾ, ਗੋਲੀ ਤੋਂ ਜ਼ਿਆਦਾ ਜ਼ੋਰ ਦਾ ਆਵਾਜ਼ ਆਉਣ ਡਈ ਆ। ਹੋਰ ਕੀ ਗੱਲ ਹੈ, ਸੰਗਦੇ ਬੜੇ ਜੇ ਤੁਸੀਂ ਤੇ, ਤੁਸੀਂ ਸੰਗਦੇ ਜੇ, ਮੈਂ ਸਾਰਿਆਂ ਨੂੰ ਮੈਂਸ਼ਨ ਕਰਨਾ। ਰਾਜਵੀਰ ਸਰ, ਹਾਂਜੀ ਸਰ, ਹੋਰ ਠੀਕ ਠਾਕ ਜੇ? ਆਪਾਂ ਵਲੌਗ ਬਣਾਉਣ ਡਏ ਆ, ਕਰਾਂਗੇ ਤਰੱਕੀਆਂ ਹੌਲੀ ਹੌਲੀ। ਚਲੋ ਮਿਲਦੇ ਆ ਨੈਕਸਟ ਕਲਿੱਪ 'ਚ। ਬੱਦਲ ਬਹੁਤ ਜ਼ਿਆਦਾ ਹੋ ਗਿਆ ਵਾ, ਬੱਦਲ ਡਰਾਉਣ ਡਿਆ ਪੂਰਾ, ਬੱਦਲ ਚੈੱਕ ਕਰਾ ਕਰੀ ਇਹ ਕੀ ਹਾਲ ਕਿੱਦਾਂ, ਇਹ ਡਰਾਉਣ ਡਿਆ ਜੀ, ਹੋਰ ਨਹੀਂ ਕੋਈ ਗੱਲ। ਇੱਕ ਯਾਰ ਉਹ ਪਤਾ ਨਹੀਂ ਸਾਡੇ ਕਿਹੜੇ ਬੰਦੇ ਨੇ ਟਰੱਕ ਰੱਖਿਆ, ਉਧਰ ਟਰੱਕ ਵੱਲ ਨੂੰ ਕਰ, ਕਿੰਨੇ ਰੱਖਿਆ ਉਹ? ਅੱਛਾ ਉਹਦਾ ਅਜੇ ਦਾ ਘਰ ਆ ਉਹ। ਠੀਕ ਹੈ ਠੀਕ ਹੈ ਠੀਕ ਹੈ, ਗੁੱਡ ਹੈ ਗੁੱਡ ਹੈ, ਅਮਰੀਕਾ ਵਾਲੇ।
ਟੈਂਕੀ ਬਣਾਈ ਹੋਣੀ ਨਾ।
ਹਾਂ ਹੋਰ ਠੀਕ ਠਾਕ ਆ ਬਸ।
ਨਹੀਂ ਨਹੀਂ, ਟੈਂਕੀ ਨਹੀਂ ਹੈ ਉਹ ਟਰਾਲੇ ਤੇ ਹੀ ਆ ਮੁੰਡਾ।
ਇੱਕ ਘੰਟੇ ਦੀ ਗੱਲ ਹੈ, ਇੱਕ ਘੰਟੇ 'ਚ ਸਿੰਗਲ ਕੋਟ ਸਾਰੇ ਫਿਰ ਜਾਣਾ ਜੇ ਬੰਦੇ ਫੁਰਤੀ ਜਾਣ। ਬੰਦੇ ਨਹੀਂ ਫੁਰਤੀ ਚ ਆਉਣ ਡਏ ਤੇ ਹੁਣ ਅਸੀਂ ਫੁਰਤੀ ਇਹਨਾਂ ਨੂੰ ਕਿਹੜੀ ਦੇ ਦਈਏ?
ਜੇ ਮੈਂ ਨਾ
ਇੱਕ ਘੰਟੇ ਤੱਕ ਇਹਨਾਂ ਨੇ ਪੂਰਾ ਫੁਰਤੀ ਤਾਂ ਆ ਜਾਣਾ ਵਾ, ਫਿਰ ਆਪਾਂ ਕਰ ਦੇਣੇ।
ਰੋਬਣਾ ਉੱਧਰ ਮਾਰਿਆ
ਤੇ ਆ ਪਾਇਆ ਨਹੀਂ ਪਰਨਾਲਾ ਪਾਉਣ ਨਹੀਂ ਦੇ, ਵਿਆਹ ਕਰਨਾ ਵਾ।
ਵੀਡੀਓ ਵੇਖਣਗੇ ਹੁਣ, ਉਹਨਾਂ ਨੂੰ ਪਤਾ ਹੋਊਗਾ।
ਰਾਜੇ ਭਾ ਆ ਪਾਉਣਾ ਨਹੀਂ ਆ ਬਸ, ਇਹ ਠੀਕ ਆ। ਮੈਂ ਕਿਹਾ ਵੇਖ ਲੈ ਜੇ ਪਾਉਣਾ ਕਿਤੇ ਤੇ। ਹੋਰ ਫਿਰ ਠੀਕ ਠਾਕ ਆ ਰੋਬਰ? ਖਾਲੇ ਸਮੋਸੇ ਕਿੰਨੇ ਖਾਦੇ ਆ?
ਵਧੀਆ ਵਧੀਆ, ਠੀਕ ਠਾਕ। ਮੈਂ ਤੇ ਇੱਕੋ ਹੀ ਖਾਦਾ ਵਾ।
ਬਾਈ ਝੂਠ।
ਤੂੰ ਵੀਰ ਸਾਈਡ ਤੇ ਜਾਈਏ ਨਾ ਵਾ।
ਚੱਲ ਠੀਕ ਆ, ਕਰਦੇ ਬੰਦ। ਘਰੋਂ ਕੰਮ ਕਰਨੇ ਆ ਤੇ ਇੱਥੇ ਵੇਖ ਲੋ ਸੁੱਤੇ ਆ, ਆ ਵੇਖ ਲੋ, ਆਹ ਸੁੱਤੇ ਬੰਦੇ ਹੈਂ। ਘਰੋਂ ਕੰਮ ਕਰਨ ਆਏ ਆ, ਇੱਥੇ ਸੁੱਤੇ ਨਜ਼ਾਰਿਆਂ ਨਾਲ ਹੈਂ, ਨਜ਼ਾਰੇ ਲੁੱਟਣ ਦੇ। ਇੱਕ ਆ ਸਾਡਾ ਬੰਦਾ ਵਾ, ਇਹਨੂੰ ਕਹੀਦਾ ਲੰਮੇ ਪੈ ਜਾ 10 ਮਿੰਟ, ਓਏ ਇਹ ਆਂਦਾ ਨਾ ਮੇਰੇ ਕੋਲ ਤੇ ਪਿਆ ਹੀ ਨਹੀਂ ਜਾਂਦਾ। ਓਏ ਲੈਂਟਰ ਪੈਣ ਡਿਆ, ਮੀਂਹ ਕੰਮ ਰੋਕੀ ਜਾਣ ਡਿਆ, ਮੀਂਹ ਨੇ ਕੰਮ ਕੀਤਾ ਬਹੁਤ ਜ਼ਿਆਦਾ ਖਰਾਬ। ਮੀਂਹ ਬੋਸੀ ਕਰਾਉਣ ਡਿਆ। ਮੈਂ ਕਿਹਾ ਮੀਂਹ ਬੋਸੀ ਕਰਾਉਣ ਡਿਆ ਵਾ। ਠੇਕੇਦਾਰਾ, ਮੀਂਹ ਕਰ ਕੋਈ ਅਰਦਾਸ ਅਰਦੂਸ, ਮੀਂਹ ਨਾ ਆਵੇ, ਅਸੀਂ ਤੇ ਬਹੁਤ ਤੰਗ ਪਰੇਸ਼ਾਨ ਆ। ਤੂੰ ਬੜੇ ਵਲੌਗ ਬਣਾਉਣ ਡਿਆ, ਤੂੰ ਸਾਡੇ ਵਲੌਗ ਚੋਰੀ ਕਰੀ ਜਾਂਦਾ, ਕੀ ਗੱਲ ਤੈਨੂੰ?
ਤੁਹਾਡੇ ਤੇ ਨਹੀਂ ਮੈਂ ਵੀਰ ਕਰ ਸਕਦਾ, ਮੇਰਾ ਚੈਨਲ ਰਾਜਵੀਰ ਗਿੱਲ ਦੇ ਨਾਂ ਤੇ ਆ, ਮੈਨੂੰ ਵੀ ਸ਼ੇਅਰ ਕਰੋ ਮਾੜਾ ਮੋਟਾ।
ਕੀ ਸ਼ੇਅਰ ਕਿੱਦਾਂ ਕਰੀਏ ਤੈਨੂੰ? ਬੱਸ ਅੱਡੇ ਤੇ ਖਿਲਾਰ ਦਈਏ, ਸਿਟੀ ਮਾਰ ਫੜਾ ਦਈਏ, ਇਹ ਰਾਜਵੀਰ ਗਿੱਲ, ਰਾਜਵੀਰ ਗਿੱਲ, ਰਾਜਵੀਰ ਗਿੱਲ, ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਇਦਾਂ ਕਰੀ ਜਾਈਏ। ਦੱਸਦਾ ਨਹੀਂ ਆ।
ਚੈਨਲ ਵਿਖਾ ਦਈਏ ਉਹਨਾਂ ਨੂੰ।
ਚੈਨਲ ਵਿਖਾ ਨਾ, ਨਹੀਂ ਕਾਪੀਰਾਈਟ ਆਏ ਨਾ, ਚੈਨਲ ਨਹੀਂ ਵਿਖਾਈ ਜਾਂਦਾ।
ਨਹੀਂ ਸਕੈਨ ਕਰਦੇ।
ਕੀ ਸਾਲੀ। ਲਓ ਵੀ ਮਿੱਤਰੋ, ਲੈਂਟਰ ਪਈ ਜਾਂਦਾ। ਮੌਸਮ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਇਧਰ ਭਣੇਵਾਂ ਆਏ, ਭਣੇਵੇਂ ਵੱਲ ਵੇ।
ਰੋਟੀ ਖਵਾਈਏ, ਭੁੱਖ ਲੱਗੀ ਆ।
ਹਾਂ।
ਰੋਟੀ ਖਵਾਈਏ, ਭੁੱਖ ਲੱਗੀ ਜਾਂਦਾ।
ਭਣੇਵਾਂ ਆਡਾ ਸਾਡੇ ਨਾਲੋਂ ਚੌੜਾ ਹੋ ਗਿਆ। ਰੋਟੀ ਖਵਾ ਦੇਣੇ ਇਹਨਾਂ ਨੂੰ, ਰੋਟੀ ਦੀ ਕਿਹੜੀ ਗੱਲ। ਮੈਂ ਕਿਹਾ ਲੈਂਟਰ ਪਾ ਹੀ ਲੈਣ, ਜੇ 8 ਵਜੇ ਵਿਹਲੇ ਹੋਏ 8 ਵਜੇ ਰੋਟੀ, ਤੇ 10 ਵਜੇ ਵਿਹਲੇ ਹੋਏ 10 ਵਜੇ ਰੋਟੀ। ਕਿਉਂ ਰਾਜਵੀਰ? ਆਂਦੇ ਰੋਟੀ ਖਾਣੀ ਆ। ਬਸ ਠੀਕ ਯਾਰ, ਓਕੇ ਆ। ਰਾਜਵੀਰ ਨੇ ਸਾਈਨ ਕਰਤੇ ਹੁਣ ਨੀ। ਬਾਕੀ ਚੱਲਣ ਡਿਆ ਕੰਮ ਦੂਓ ਦੂ। ਮਹਾਰਾਜ ਭਲਾ ਕਰੇ, ਪੈ ਜੇ ਚੜ੍ਹਦੀ ਕਲਾ ਹੋ ਜੇ, ਮਸ਼ੀਨਾਂ ਮਸ਼ੂਨਾਂ ਹੁਣ ਚੱਲ ਪਣ ਸਹੀ ਸਲਾਮਤ। ਠੇਕੇਦਾਰਾ, ਓ ਠੇਕੇਦਾਰਾ, ਠੇਕੇਦਾਰਾਂ ਨੇ ਬੜਾ ਮਾਤਾ ਵਾਲੇ ਦੇ ਕੱਪੜੇ ਪਾਏ ਇਹਨਾਂ ਨੇ ਤੇ। ਮੌਸਮ ਬਹੁਤ ਜ਼ਹਿਰੀਲਾ ਵਾ, ਗਰਮੀ ਨੇ ਬਹੁਤ ਤੰਗ ਕੀਤਾ ਸੀ ਤੇ ਹੁਣ ਮੌਸਮ ਠੰਡਾ ਹੋਇਆ ਵਾ ਤੇ ਪਰ ਇਹ ਆ ਕਿ ਕੰਮ ਖਤਰੇ ਦੀ ਘੰਟੀ ਵਾਲਾ ਚੱਲੀ ਜਾਂਦਾ ਕੰਮ ਬਾਬੇ ਦੀ ਕਿਰਪਾ ਨਾਲ। ਬਾਰਿਸ਼ ਦਾ ਮਾਹੌਲ ਹੈ ਨਾ ਜਿਹੜਾ, ਇਹ ਬਹੁਤ ਪਰੇਸ਼ਾਨ ਕਰਨ ਡਿਆ ਵਾ।
ਉਹ ਟਰਾਲਾ ਵਿਖਾ ਦੇ ਯਾਰ।
ਮੀਂਹ ਨੇ ਪਰੇਸ਼ਾਨੀ ਬਹੁਤ ਦਿੱਤੀ, ਬੱਦਲ ਗੱਜੀ ਜਾਂਦਾ ਵਾ। ਲੈਂਟਰ ਜੱਟਾ ਅਜੇ ਅੱਧਾ ਇੰਨਾ ਪਿਆ ਈ, ਉਹਦੇ ਇਧਰੋਂ ਸਾਰਾ ਹੀ ਪਿਆ ਈ ਉਹ। ਵੇਖ ਲਾ, ਆਹ ਸਾਰਾ ਹੀ ਪਿਆ ਈ, ਇਧਰੋਂ ਸਿੰਗਲ ਕੋਟ ਤੇ ਡਬਲ ਕੋਟ ਵੱਜਣਾ ਈ। ਬਾਈ ਕੋਈ ਕਰੋ ਅਰਦਾਸ ਬੇਨਤੀ, ਮੀਂਹ ਨਾ ਆਵੇ। ਕਰੋ, ਕਰੋ, ਬਾਬੇ ਗਾੜੀ ਜੋੜੋ ਮਹਾਰਾਜ, ਤੁਹਾਡੀ ਅਰਦਾਸ ਛੇਤੀ ਪਹੁੰਚਦੀ ਵਜ਼ੀਰਾਂ ਦੀ, ਸਾਡੀ ਨਹੀਂ ਪਹੁੰਚਦੀ। ਸਾਡੀ ਜੇ ਰਾਹ 'ਚ ਮੋੜ ਦਿੰਦਾ ਮੀਂਹ ਨਾ ਤੇ ਉਹ ਤੁਹਾਡੀ ਪਹੁੰਚਣੀ ਗਾੜੀ ਭਰਾ। ਸਹੀ ਗੱਲ ਆ, ਸਾਡੀ ਤੇ ਰਾਹ 'ਚੋਂ ਵਾਪਸ ਘੱਲ ਦਿੰਦਾ, ਆਂਦਾ ਜਾ ਭੱਜ ਜਾ ਪਾਪੀਆ, ਤੂੰ ਕਿੱਧਰ ਫਿਰਦਾ। ਤੁਹਾਡੀ ਅਰਦਾਸ ਪਹੁੰਚਦੀ ਉੱਤੇ ਧੁਰ ਦਰਗਾਹਾਂ ਤੱਕ।
ਉਹ ਗਲਤੀ ਹੋ ਗਈ, ਮਿਸਟੇਕ ਨਾਲ ਪਲਟ ਗਈ ਆ, ਉਦਾਂ ਨਹੀਂ ਸੀ ਪਲਟਣੀ।
ਤੇਰਾ ਟਾਇਰ ਖੁੱਭ ਜਾਂਦਾ, ਮੇਰਾ ਦਿਲ ਖੁੱਭਦਾ ਇੱਥੇ ਜਦੋਂ ਮੈਨੂੰ ਖਿੱਚਣਾ ਪੈਂਦਾ ਇੰਨਾ ਬਾਅਦ।
ਹਾਏ ਓ ਰੱਬਾ, ਕੀ ਖੁੱਭਦਾ ਤੇਰਾ?
ਦਿਲ।
ਹਾਏ, ਆਂਦਾ ਮੇਰਾ ਦਿਲ ਖੁੱਭਦਾ। ਦਿਲ ਤੇ ਸਾਲਾ ਹੈੱਡਫੋਨਾਂ 'ਚ ਖੁੱਭਿਆ ਵਾ। ਮੀਂਹ ਨਾ ਆਇਆ ਤੇ ਚੜ੍ਹਦੀ ਕਲਾ ਹੋਈ ਨਹੀਂ, ਮੀਂਹ ਡਰਾਉਂਦਾ, ਹੋਰ ਨਹੀਂ ਕੋਈ ਗੱਲ। ਕੀ ਗੱਲ, ਗੱਡੀ ਖੁੱਭਦੀ ਆ, ਗਾਂਹ ਨਹੀਂ ਆਉਂਦਾ? ਬਿਜਲੀ ਵੀ ਗੱਜਦੀ ਓ। ਭਣੇਵਾਂ, ਜਾ ਥੱਲੇ ਚੱਲ ਜਾ ਤੂੰ। ਆ ਮਾਮਾ ਭਣੇਵਾਂ ਇਕੱਠੇ ਰਹਿੰਦੇ ਹੁੰਦੇ, ਬਿਜਲੀ ਗੱਜਣ ਡਈ ਆ। ਆਹੋ, ਜਾ ਭੱਜ ਜਾ ਥੱਲੇ। ਸਾਡੀ ਗੱਡੀ ਬੜੀ ਭਾਰੀ, ਗੱਡੀ ਖੁੱਭਦੀ ਕੁੜਾ। ਫੋਰਚੂਨਰ ਕੁੜੀ ਏ, 4x4 ਆ, ਵੇਖ ਗੱਜਦੀ।
ਤੇਰੀਆਂ ਧਾਰਾਂ ਦਾ ਟਾਈਮ ਹੋ ਜਾਣਾ ਵਾ।
ਕੋਈ ਨਹੀਂ, ਆਪਾਂ ਆਪੇ ਚੋਊਗਾ ਅੱਜ। ਨਹੀਂ, ਬਾਅਦ ਚ ਇਹ ਨਾ ਕਿਹੋ ਕਿ ਉਦਣ ਮੀਂਹ ਪਿਆ ਸੀ ਤੇ ਤਾਂ ਨਹੀਂ ਲੈਵਲ ਹੋਇਆ ਸਨੀ। ਬਾਅਦ ਚ ਤੁਸੀਂ ਉਦਣ ਇਦਾਂ ਕਹੋ ਕਿ ਮੀਂਹ ਪੈ ਗਿਆ ਸੀ ਤਾਂ ਨਹੀਂ ਲੈਵਲ ਨਿਕਲਿਆ ਸਾਡੇ ਕੋਲ ਪੂਰਾ।
ਆ ਇਧਰ ਨੂੰ ਬੱਜਰੀ ਪਾਓ। ਚੱਲ ਇੱਕ ਸਾਰੇ ਇੱਕ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਹਾਂਜੀ ਭਾਈ, ਲੈਂਟਰ ਪਾਉਣ।
ਬੰਟੀ, ਕੈਸਾ ਹੈ?
ਬਹੁਤ ਮਾੜੇ।
ਬੰਟੀ ਇਲੈਕਟ੍ਰੀਸ਼ੀਅਨ, ਪਿੰਡ ਚੀਮਾ ਬਾਠ। ਮੇਰੀ ਗੱਲ ਤੇ ਸੁਣ ਪਹਿਲਾਂ।
ਫੋਟੋ ਨਹੀਂ ਸਹੀ ਆਉਂਦੀ।
ਉਹ ਫੋਟੋ ਦੀ ਕਿਹੜੀ ਗੱਲ ਆ?
ਉਹ ਨਹੀਂ।
ਉਹ ਆਪਾਂ ਫੋਟੋ ਵੀਡੀਓ ਐਡਿਟ ਹੋਈ ਨਹੀਂ ਆ। ਨਹੀਂ, ਨਹੀਂ, ਇੱਧਰ ਕਰਨਾ ਆਪਣੀ, ਉਹ ਦੇ ਦੇ ਨਾ, ਇਨਕੁਆਇਰੀ ਪਾ ਦੇ। ਬੰਟੀ ਚੀਮਾ ਬਾਠ ਇਲੈਕਟ੍ਰੀਸ਼ੀਅਨ, ਨੰਬਰ ਬੋਲ ਦੇ ਆਪਣਾ। ਤੇ ਨੰਬਰ ਤੇ ਬੋਲ, ਮੈਂ ਵੀ ਐਨੂੰ ਮੂੰਹ ਕਰ ਲਿਆ, ਨੰਬਰ ਬੋਲ ਦੇ। ਹਾਂ ਯਾਰ, ਬੰਦੇ ਬਹੁਤ ਸੰਗਦੇ ਆ ਤੇ ਆਹ ਬੰਦਾ ਬਹੁਤ ਸੰਗਦਾ, ਲੈ ਭੱਜ ਗਿਆ ਈ।
ਇੱਥੇ ਆ ਜਾਂਦੀ, ਇੱਥੇ ਆ ਜਾਂਦੀ।
ਚਲੋ ਬਲਿਸਟੋ ਕਰ ਦੇਣਾ ਸਾਰਾ ਕੁਝ। ਆਹੋ।
ਹਾਂਜੀ, ਇਹ ਵੀ ਸਰ ਡਿਊਟੀ ਸਾਡੀ ਲਾਜ਼ਮੀ ਹੈ, ਇਹ ਨਿਭਾਉਣੀ ਪੈਣੀ ਆ।
ਇਹ ਵੀ ਡਿਊਟੀ ਕਰਨੀ ਪੈਂਦੀ ਆ।
ਪੱਕੀ ਹੈਵੀ ਡਿਊਟੀ, ਪੋਸਟਮੈਨ ਵਾਂਗੂ ਹੈਵੀ ਡਿਊਟੀ, ਮੀਂਹ ਆਵੇ ਕਣੀ ਆਵੇ,
ਜੋ ਮਰਜ਼ੀ ਹੋ ਜੇ ਪਰ ਇਹ ਚੋਣੀਆਂ ਪੈਣੀਆਂ।
ਬਸ ਬਸ, ਇਹ ਕਰਮਾਂ ਵਾਲੀਆਂ ਚੋਣੀਆਂ ਪੈਣੀਆਂ।
ਮੀਂਹ ਮਾੜਾ ਮਾੜਾ ਪਈ ਜਾਂਦਾ। ਬਾਕੀ ਚੋਈਆਂ ਗਈਆਂ, ਬਸ ਇਹੋ ਮੱਝ ਰਹਿ ਗਈ ਹੁਣ।
ਕੋਈ ਨਹੀਂ, ਹੌਲੀ ਜਿਹੀ ਕਾਬੂ ਕਰ।
ਮੈਂ ਕਹਿੰਦਾ ਵੇਖ ਲਾ ਦੂਜਾ ਹਿੱਲੀ ਕਿਤੇ ਹੁਣ। ਨਾ ਵੀ ਜੱਟਾ ਪੈ ਗਿਆ ਲੈਂਟਰ, ਬਸ ਆਹੋ ਰਹਿ ਗਏ ਇੰਨਾ ਹੀ, ਉਹ ਵੀ ਥੋੜਾ ਥੋੜਾ ਬਸ ਪੱਧਰਾ ਹੀ ਹੋਣ ਡਿਆ, ਲੈਵਲ ਹੀ ਹੋਣ ਡਿਆ ਹੁਣ। ਲਓ ਵੀ ਬਾਬੇ ਦੀ ਕਿਰਪਾ ਨਾਲ ਲੈਂਟਰ ਮੁਕੰਮਲ ਹੁੰਦਾ ਆ, ਚੜ੍ਹਦੀ ਕਲਾ ਹੋ ਗਈ ਆ। ਕਿਉਂ ਬੰਟੀ, ਓਕੇ ਆ?
ਓਕੇ ਓਕੇ ਵੀਰ ਜੀ, ਹੁਣ
ਆਨੰਦ ਵੱਜੇ ਆ। ਰਾਜਵੀਰ ਕਿੱਦਾਂ, ਓਕੇ ਆ? ਓ ਰਾਜਵੀਰ, ਗੱਡ ਤੇ ਝੰਡੇ ਯਾਰ, ਲੱਖਾ ਨਹੀਂ ਹੈਗਾ, ਲੱਖਾ ਬੱਕਰਾ। ਆਹੋ, ਇਦਾਂ ਇਦਾਂ ਹੀ ਹੋਣਾ ਵਾ, ਹੋਣਾ ਵੀ ਇਦਾਂ ਹੀ ਆ। ਜਦੋਂ ਲੈਂਟਰ ਪੈ ਗਿਆ ਮੀਂਹ ਹਟ ਜਾਣਾ ਵਾ। ਆਏ ਰੱਬਾ।
ਹੈਲੋ, ਇੱਧਰ ਵੇਖਿਓ ਭਾਈ। ਓਕੇ ਆ ਨਾ ਪੂਰਾ?
ਬਿਲਕੁਲ ਬਿਲਕੁਲ।
ਕੰਮ ਕਾਰ ਵਧੀਆ ਹੋ ਗਿਆ ਹੋਣਾ ਸੈੱਟ?
ਹਾਂ, ਮਹਾਰਾਜ ਦੀ ਕਿਰਪਾ, ਅੱਜ Batthdairyfarm ਦਾ ਲੈਂਟਰ ਪੈ ਗਿਆ।
ਨਹੀਂ ਨਹੀਂ, ਵਧੀਆ ਵਧੀਆ ਭਾਈ, ਬਹੁਤ ਵਧੀਆ। ਮੈਂ ਨਾ ਤੁਹਾਨੂੰ ਵਧਾਈ ਹੋਵੇ।
ਕੰਮ ਚੱਲੇ, ਵਧੀਆ ਚੱਲੇ, ਡੇਅਰੀ ਬਣਾਵਾਂਗੇ ਸੋਹਣੀ ਤੇ ਸਾਫ ਸੁਥਰਾ ਦੁੱਧ ਵੇਚਾਂਗੇ।
ਨਹੀਂ ਨਹੀਂ, ਬਹੁਤ ਵਧੀਆ ਭਾਈ।
ਗੁੱਡ ਕੁਆਲਿਟੀ ਵਾਲਾ ਦੁੱਧ ਵੇਚਾਂਗੇ, ਮਾੜਾ ਨਹੀਂ।
ਠੀਕ ਠੀਕ ਹੈ।
ਥੋੜਾ ਵੇਚ ਲਾਂਗੇ ਪਰ ਵੇਚਾਂਗੇ ਚੰਗਾ।
ਇਹ 'ਚ ਤੁਹਾਡਾ ਹਾਲ ਦੇ ਵਿੱਚ ਮਤਲਬ ਤੂੜੀ ਵੀ ਆਣੀ ਤੇ ਡੰਗਰ ਵੀ ਵਧੀਆ ਮਤਲਬ ਬਾਝਾ ਕਰਨੇ ਆ।
ਆਪਾਂ ਸੈਟਲਮੈਂਟ ਹੀ ਇਦਾਂ ਕਰਨੀ ਵੀ ਸਾਰਾ ਕੁਝ ਸੈੱਟ ਕਰਾਂਗੇ।
ਠੀਕ ਠੀਕ।
ਬਾਕੀ ਜਿਹੜਾ ਬਾਹਰ ਵਾਲਾ ਸ਼ੈੱਡ ਆ, ਉਹਦੇ ਵਿੱਚ ਆਪਾਂ ਬੱਚੇ ਖੋਲ ਕੇ ਰੱਖਿਆ ਕਰਾਂਗੇ।
ਨਹੀਂ, ਬਹੁਤ ਵਧੀਆ ਉਹ ਵੀ। ਨਹੀਂ, ਸਹੀ ਆ ਜਿਹੜੇ ਸਿਸਟਮ ਜਿਹਾ।
ਹੌਲੀ ਹੌਲੀ ਸਾਰੀਆਂ ਵੀਡੀਓ ਸਟੈਪ ਬਾਏ ਸਟੈਪ ਪਾਵਾਂਗੇ, ਜੋ ਕੁਝ ਵੀ ਕਰਾਂਗੇ।
ਅਜੇ ਮਿਸਤਰੀ ਲੱਗੇ ਆ, ਜਦੋਂ ਮਤਲਬ ਤਿਆਰ ਹੋ ਗਿਆ ਨਾ, ਫੇਰ ਆਪੇ ਮਤਲਬ ਮਤਲਬ ਫੇਰ ਘੈਂਟ ਹੋ ਜਾਣਾ ਕੰਮ।
ਆਪਾਂ ਪੂਰੀ ਬਣਾਵਾਂਗੇ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ। ਬਾਬਾ ਜੀ ਦੀ ਕਿਰਪਾ ਦੇ ਨਾਲ ਫਾਰਮ ਦਾ ਆਪਣੇ ਦਾ ਲੈਂਟਰ ਪੈ ਗਿਆ। ਕਿਰਪਾ ਹੋ ਗਈ ਮਹਾਰਾਜ ਦੀ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਧੰਨ ਬਾਬਾ ਪਾਲਾ ਜੀ ਦੀ ਕਿਰਪਾ ਦੇ ਨਾਲ ਅੱਜ ਲੈਂਟਰ ਪੈ ਗਿਆ, ਮੁਕੰਮਲ ਹੋ ਗਿਆ। ਬੜੀ ਜੱਦੋ-ਜਹਿਦ ਨਾਲ ਪਾਇਆ ਵਾ, ਮੀਂਹ ਬਹੁਤ ਸੀਗਾ, ਫਿਰ ਵੀ ਮਹਾਰਾਜ ਨੇ ਕਿਰਪਾ ਕੀਤੀ। ਸਾਡੇ ਬੰਦਿਆਂ ਦੇ ਵਿੱਚੋਂ ਇਹ ਬਚਨ ਸੀ, ਮੈਂ ਕਿਹਾ ਨਾ, ਮੈਂ ਬੰਟੀ, ਮੈਂ ਕਿਹਾ ਸਾਡੇ ਬੰਦਿਆਂ ਦੇ ਵਿੱਚੋਂ ਇਹ ਬਚਨ ਸੀ ਕਿ ਮੀਂਹ ਆ ਜਿਹੜਾ ਜਦੋਂ ਲੈਂਟਰ ਪੈ ਗਿਆ ਉਦੋਂ ਹਟ ਜਾਣਾ। ਉਹੀ ਗੱਲ ਹੋਈ, ਲੈਂਟਰ ਪੈ ਗਿਆ ਵਾ ਤੇ ਮੀਂਹ ਹਟ ਗਿਆ ਵਾ।
ਬਹੁਤ ਵਧੀਆ।
ਤੇ ਸਾਰੇ ਲੈਂਟਰ ਦੇ ਵਿੱਚ ਮੀਂਹ ਆਉਂਦਾ ਰਿਹਾ ਵਾ।
ਸਹੀ ਗੱਲ ਜੀ।
ਇਹ ਕਈ ਵਾਰੀ ਨਾ ਕਈਆਂ ਬੰਦਿਆਂ ਦੇ ਬਚਨ ਕਹੇ ਸੱਚ ਹੋ ਜਾਂਦੇ। ਰਾਜੇ ਭਾ, ਮੈਂ ਕਿਹਾ ਕਈ ਵਾਰੀ ਕਈਆਂ ਬੰਦਿਆਂ ਦੇ ਕਹੇ ਬਚਨ ਸੱਚੀ ਸੱਚ ਹੋ ਜਾਂਦੇ। ਤੂੰ ਕਿਹਾ ਸੀ ਨਾ ਲੈਂਟਰ ਪੈ ਜਾਣਾ ਤੇ ਮੀਂਹ ਹਟ ਜਾਣਾ, ਉਹੀ ਕੰਮ ਹੋਇਆ ਈ ਓ। ਲੈਂਟਰ ਪੈ ਗਿਆ ਤੇ ਮੀਂਹ ਹਟ ਗਿਆ ਈ ਓ। ਹੈਂ? ਨੰਦ ਵੱਜ ਗਏ ਆ, 3-4 ਘੰਟਿਆਂ 'ਚ ਐਂ ਸੁੱਕ ਖੁਸ਼ਕ ਹੋ ਜਾਣਾ। ਹਾਂ, ਗੁੱਡ ਆ। ਚਲੋ ਜੀ, ਦੇ ਦਿਓ ਪ੍ਰੈਸ਼ਰ ਦੀ ਬ੍ਰੇਕ, ਇੱਕ ਵਾਰੀ ਕਰ ਦਿਓ ਬੰਦ ਹੁਣ ਇਹਨੂੰ। ਸਫਾਈਆਂ ਹੋਣ ਡੈ ਪਈਆਂ ਹੁਣ ਮਸ਼ੀਨ ਦੀਆਂ। ਕਰਤਾ ਕੰਮ ਡਨ ਭਾਊਆਂ ਨੇ। ਠੇਕੇਦਾਰਾ, ਓਕੇ ਆ? ਡਨ ਹੋ ਗਿਆ। ਛਕੀਏ ਭੋਜਨ ਫਿਰ ਆਪਾਂ ਹੁਣ। ਤਰ੍ਹਾਂ ਤਰ੍ਹਾਂ ਦੇ ਜਿਹੜੇ ਭੋਜਨ ਬਣਾਏ ਤੁਹਾਡੇ ਲਈ, ਛਕੀਏ ਹੁਣ, ਹੈਂ। ਚਲੋ ਜੀ ਵੀਰ ਮੇਰੇ। ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਭਰਾ ਜੀ, ਮਿਹਰਬਾਨੀ ਵੀਰ ਜੀ, ਬਹੁਤ ਬਹੁਤ ਤੁਹਾਡੀ। ਠੇਕੇਦਾਰਾ, ਓਕੇ ਆ? ਓਕੇ ਸਰ, ਵਧਾਈਆਂ ਬਹੁਤ ਬਹੁਤ ਤੁਹਾਨੂੰ ਸਰ।
ਚੱਲ ਚੱਲ ਚੱਲ, ਉਰਾ ਉਰਾ ਖੁਰਲੇ ਬੰਨੇ ਨੂੰ।
ਬਥੇਰੀ ਜਗ੍ਹਾ ਵਾ।